ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਹਿੰਦਰ ਸਿੰਘ, ਪਿੰਡ ਗੌਂਸਪੁਰਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤਹਿਸੀਲ ਆ ਜੀ ਆਪਣੀ।
ਤੇ sladpura.
ਲਾਭ ਭਗਤਾ ਬਾਈ ਕਾ sladpura ਜਲਾਲਾ ਰਹਿ ਗਿਆ ਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਅਠੱਤਰ ਇੱਕ ਸੰਤਾਲੀ ਬਹੱਤਰ ਦੋ ਸੌ ਅਠੱਤਰ।
ਅਠੱਤਰ ਇੱਕ ਸੰਤਾਲੀ ਬਹੱਤਰ ਦੋ ਸੌ ਅਠੱਤਰ।
ਬਹੱਤਰ ਦੋ ਸੌ ਅਠੱਤਰ। ਹਾਂਜੀ।
ਤੇ ਜਿਹੜੀ ਵੀਰੇ ਆਪਾਂ ਬੈੜ ਦੇਖਦੇ ਪਏ ਆ, ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੂਈ ਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਤੀਜਾ ਦਿਨ ਆ ਜੀ।
ਬੱਚਾ ਇਹਦੇ ਪਿੱਛੇ ਆ ਗਈ ਬੱਚੀ ਹੈ ਨਾ?
ਵੱਛੀ ਹੈ ਜੀ।
ਜੇਰ ਜੂਰ ਓਕੇ ਆ?
ਹਾਂਜੀ, ਜਮਾ ਓਕੇ ਆ।
ਆਪਣੇ ਘਰੇ ਸੂਈ ਆ?
ਨਹੀਂ, ਆਪਣਾ ਹੁਣੇ ਲਿਆਂਦੀ, ਆਪਣੇ ਘਰੇ ਨਹੀਂ ਸੂਈ, ਆਪਾਂ ਨੂੰ ਗੱਪ ਮਾਰ ਕੇ।
ਠੀਕ ਹੈ, ਜੇਰ ਜੂਰ ਓਕੇ ਆ ਜਮਾ?
ਹਾਂਜੀ, ਹਾਂ, ਓਕੇ ਆ।
ਕੋਈ ਗੰਦ ਮੰਦ ਤਾਂ ਨਹੀਂ ਮਾਰਦੀ?
ਨਹੀਂ, ਕੁਛ ਨਹੀਂ ਮਾਰਦੀ ਅਜੇ।
ਠੀਕ ਹੈ, ਕਿੰਨਾ ਦੁੱਧ ਹੈ ਇਸ ਵਕਤ?
ਦੁੱਧ ਹੈਗਾ ਸਤਾਰਾਂ ਕਿਲੋ ਜੀ।
ਤੇ ਮੰਨ ਕੇ ਚੱਲੀਏ ਵੀ ਅੱਠ ਡੱਬੇ ਇੱਕ ਟਾਈਮ ਦੇ ਮਿਣ ਕੇ ਦਿਖਾ ਦਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਰੇਂਜ ਕਿੰਨੀ ਕੁ ਹੋਊ ਜੀ?
ਰੇਂਜ ਮੁੱਲ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋ ਬਿਲਕੁਲ।
ਹਾਂਜੀ।
ਤੇ ਚਵਾਈ ਚੂਈ ਧਾਰਾ ਤੂੰ ਰੋਕਿਆ?
ਓਕੇ ਹੈ ਜੀ। ਧਾਰ ਧੂਰ ਆਪਾਂ ਮਾਰ ਕੇ ਦਿਖਾ ਦਿੰਦੇ ਆ, ਬੱਚਾ ਛੱਡ ਕੇ।
ਠੀਕ ਹੈ, ਮਾਰ ਦੇ। ਸੋ ਵੀਰੋ ਬੱਚਾ ਚੁੱਕਦਾ ਦੇਖ ਸਕਦੇ ਹੋ, ਪਿੱਛੇ ਫੀਮੇਲ ਕਾਫ ਆ, ਬੱਚੀ ਆ, ਤੇ ਬਾਕੀ ਹਵਾਨੇ ਦੇ ਨਾੜਾ ਵਗੈਰਾ ਬਹੁਤ ਚੰਗੀ। ਹੁਣ ਆਪਾਂ ਇਹਦਾ ਧਾਰਾ ਮਾਰ ਕੇ ਦਿਖਾ ਦਿੰਨੇ ਆ। ਸੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਮੋਟਾ ਚੋਣ ਆ, ਸਾਫ ਸੁਥਰਾ, ਤੇ ਮਗਰ ਥਣੀ ਧਾਰਾ ਮਾਰਦੀ ਵੀਰ।
ਲੱਤ ਵੀ ਨਹੀਂ ਚੱਕਦੀ ਬਿਨਾਂ ਨਿਆਣੇ ਤੋਂ ਬਹਿ ਜਾ।
ਠੀਕ ਆ, ਠੰਡੀ ਸੀਲ ਵਾਧੂ ਆ।
ਹਾਂਜੀ, ਦੇਖੋ
ਤੇ ਨਾੜਾ ਨੂੜਾ ਬਹੁਤ ਚੰਗੀਆਂ ਹਵਾਨੇ ਤੇ।
ਦੇਖੋ, ਪੂਰੀ ਠੰਡੀ ਸੀਲ ਆ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦੇ ਹੋ ਤੇ ਸਾਫ ਸੁਥਰੇ ਲੇਵੇ ਦੇ ਵਿੱਚ ਆ। ਧਾਰਾ ਵੀ ਨੇ ਮਾਰ ਕੇ ਦਿਖਾ ਦਿਆ। ਸੋਲਾਂ ਸਤਾਰਾਂ ਲੀਟਰ ਬੋਲਾ ਇਸ ਵਕਤ ਇਹ ਥੱਲੇ ਹਾਜ਼ਰ ਆ। ਕੱਦ ਕਾਠ ਬਹੁਤ ਆ, ਜਿੰਦ ਜਾਨ ਵਾਲੀ ਵਹਿੜ ਆ ਜਮਾਂ।
ਪੂਰੀ ਜਾਤ ਵਾਲੀ ਵਹਿੜ ਆ।
ਠੀਕ ਹੈ, ਤੇ ਸਿੰਗ ਵਗੈਰਾ ਬਿਲਕੁਲ ਦਗੇ ਓਕੇ, ਮੂੰਹ ਮੱਥਾ ਦੇਖੋ ਸੋਹਣਾ।
ਕੱਦ ਐ ਨਹੀਂ ਛੋਟੀ ਹੋ, ਪੂਰੀ ਵੱਡੀ ਆ ਦੇਖੋ।
ਠੀਕ ਆ, ਬੱਚਾ ਵੀ ਪਿੱਛੇ ਦੇ ਫੀਮੇਲ ਕਾਫ ਬੱਚੀ ਆ ਹਨਾ।
ਵੱਛੀ ਹੈ ਜੀ।
ਸੋ ਨਾੜਾ ਦੇਖੋ ਹਵਾਨੇ ਦੇ ਬਹੁਤ ਚੰਗੇ ਦੋਨੇ ਪਾਸੇ ਤੇ ਸਾਫ ਸੁਥਰਾ ਕੰਪੈਕਟ ਆਰਡਰ ਆ। ਦੂਸਰਾ ਸੂਆ ਤਾਜੀ ਸੂਈ ਸਵਾਈ, ਜੇਰ ਜੱਪੇ ਦਾ ਕੰਮ ਡਾਨਾ, ਸੂਈ ਸਵਾਈ ਵੀਰ ਨੇ ਲੈਤੀ ਆ। ਤੇ ਮੁੱਲ ਆਪਾਂ ਕਰਾਂਗੇ ਵੀਰੇ ਫੋਨ ਤੇ ਦਾ ਹਨਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਦੁੱਧ ਦੇ ਦੂ ਪੱਚੀ ਕਿਲੋ ਜੀ।
ਸੋ ਪੱਚੀ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਸਕਦੇ, ਕਿਉਂਕਿ ਤੀਜੇ ਚੌਥੇ ਦਿਨ ਦੀ ਸੂਈ ਥੱਲੇ ਸੋਲਾਂ ਸਤਾਰਾਂ ਲੀਟਰ ਹਾਜ਼ਰ ਆ ਕੇ ਆਪਾਂ ਨੂੰ ਪਤਾ ਪਸ਼ੂ ਪੰਦਰਾਂ ਤੋਂ ਸਤਾਰਾਂ ਦਿਨ ਲੱਗ ਜਾਂਦੇ ਦੁੱਧ ਤੇ ਆਉਂਦਾ। ਤੇ ਬਾਕੀ ਬੱਚੀ ਦੇਖੋ ਪਿੱਛੇ ਫੀਮੇਲ ਕਾਫ, ਬਹੁਤ ਪਿਆਰੀ ਬੱਚੀ ਆ, ਬੱਚਾ ਪਿੱਛੇ ਪਾਲਣ ਵਾਲਾ, ਪਿੰਡ ਗੌਸਪੁਰਾ ਗੁਜਰਾਂਵਾਲਾ ਵੀ ਕਹਿ ਦਿੰਦੇ ਆ।
ਹਾਂਜੀ, ਪੂਰੀ ਸੀਲ ਠੰਡੀ, ਐ ਨਹੀਂ ਕੋਈ ਲੱਤ ਚੱਕ ਜੂਗਾ ਦੇਖੋ।
ਠੀਕ ਹੈ, ਨਿਆਣਾ ਪਾਉਣ ਦੀ ਮੇਰੇ ਹਿਸਾਬ ਨਾਲ ਜ਼ਰੂਰਤ ਹੀ ਨਹੀਂ ਹੈ ਨਾ।
ਜ਼ਰੂਰਤ ਹੀ ਨਹੀਂ ਆ ਦੇਖੋ।
ਠੀਕ ਹੈ, ਨੰਬਰ ਬੋਲ ਦੀ ਭਰਾ ਦੁਬਾਰਾ ਆਪਣਾ।
ਨੰਬਰ ਇੱਕ ਅਠੱਤਰ ਇੱਕ ਸੰਤਾਲੀ ਬਹੱਤਰ ਦੋ ਸੌ ਅਠੱਤਰ, ਆਪਣਾ ਬਰਨਾਲਾ ਰੋਡ, ਬਾਜਾਖਾਨਾ ਬਰਨਾਲਾ ਰੋਡ, ਇਹ ਤੇ ਆ ਗਿਆ ਜੀ।
ਠੀਕ ਹੈ, ਉਹਦੇ ਤੇ ਆ ਗਿਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।